ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਪਰਿਵਾਰ ਵਿਛੋੜੇ ਵਿੱਚ ਪਹੁੰਚ ਚੁੱਕੇ ਨੇ ਤੇ ਸਾਡੇ ਵਿੱਚ ਬਾਬਾ ਅਵਤਾਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਵੱਡਾ ਸਮਾਗਮ ਇੱਕ ਕਰਵਾਇਆ ਜਾ ਰਿਹਾ ਪੰਦਰਵਾੜਾ ਦੇ ਇਸ ਸਮਾਗਮ ਨੂੰ। ਬਾਬਾ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ, ਸਮੁੱਚੇ ਸਹਿਯੋਗੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੇ ਖੁਸ਼ੀ ਦੀ ਗੱਲ ਹੈ ਕਿ ਇਲਾਕਾ ਨਿਵਾਸੀਆਂ ਨੇ ਦਸ਼ਮੇਸ਼ ਪਿਤਾ ਜੀ ਦੇ ਇੱਥੇ ਆਉਣ ਤੇ, ਜਦੋਂ ਅਨੰਦਪੁਰ ਸਾਹਿਬ ਦਾ ਮਹਾਰਾਜ ਨੇ 6 ਅਤੇ 7 ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ, ਭਿਆਨਕ ਸਮੇਂ ਦੇ ਵਿੱਚ, ਬਹੁਤ ਹੀ ਉਸ ਟਾਈਮ ਦੇ ਵਿੱਚ ਜੋ ਔਖੀ ਸਥਿਤੀ ਸੀ, ਮਹਾਰਾਜ ਨੇ ਕਿਲ੍ਹਾ ਛੱਡਣ ਤੋਂ ਉਪਰੰਤ ਨਿਰਮੋਹਗੜ੍ਹ ਤੋਂ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ। ਉੱਥੋਂ ਯੁੱਧ ਸ਼ੁਰੂ ਹੁੰਦਾ ਹੋਇਆ, ਜਿਹਦੀ ਕਿ ਅਗਵਾਈ ਬਾਬਾ ਉਦੈ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਕੀਤੀ। ਮਹਾਰਾਜ ਬਹੀਰ ਦੇ ਨਾਲ ਅੱਗੇ ਵਧੇ। ਜਦੋਂ ਇਸ ਰਸਤੇ ਰਾਹੀਂ ਹੁੰਦੇ ਇਸ ਪਹਾੜੀ ਦੇ ਨੇੜੇ ਪਹੁੰਚੇ, ਇਹ ਪਹਾੜੀ ਸਾਰਿਆਂ ਨਾਲੋਂ ਉੱਚੀ ਸੀ। ਮਹਾਰਾਜ ਨੇ ਇੱਥੇ ਬੈਠ ਕੇ ਫਿਰ ਅੰਮ੍ਰਿਤ ਵੇਲਾ ਹੋ ਗਿਆ। ਮਹਾਰਾਜ ਨੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ, ਨਿਤਨੇਮ ਕੀਤਾ, ਆਸਾ ਦੀ ਵਾਰ ਕੀਰਤਨ ਸ਼ੁਰੂ ਕੀਤੀ। ਉਸ ਟਾਈਮ ਦੇ ਵਿੱਚ ਐਸੀ ਭਿਆਨਕ ਦਸ਼ਾ ਸੀ ਕਿ ਪਿੱਛੇ ਵੀ ਲੜਾਈ ਚੱਲ ਰਹੀ ਸੀ, ਉੱਤੋਂ ਕਿਣਮਣ ਕਾਣੀ ਵੀ ਹੋ ਰਹੀ ਸੀ ਤੇ ਪੋਹ ਦੀਆਂ ਰਾਤਾਂ ਸਨ। ਆਪਾਂ ਜੇ ਰਜਾਈ ਵਿੱਚੋਂ ਵੀ ਹੱਥ ਬਾਹਰ ਕੱਢ ਲਈਏ ਸੁੰਨ ਹੋ ਜਾਂਦਾ, ਤੇ ਥੱਲੇ ਵਿਛਾਉਣ ਲਈ ਵੀ ਕੋਈ ਪ੍ਰਬੰਧ ਨਹੀਂ ਸੀ ਤੇ ਉੱਤੇ ਵੀ ਕੋਈ ਚੰਦੋਆ ਨਹੀਂ ਸੀ, ਕੁਝ ਨਹੀਂ ਸੀ। ਮਹਾਰਾਜ ਨੇ ਨਿਤਨੇਮ ਨੂੰ ਨਾ ਵਿਸਾਰਦੇ ਹੋਏ ਆਸਾ ਦੀ ਵਾਰ ਸ਼ੁਰੂ ਕੀਤੀ। ਆਸਾ ਦੀ ਵਾਰ ਸੰਪੂਰਨ ਹੋਈ, ਸਿੰਘ ਸ਼ਹੀਦ ਹੁੰਦੇ ਚਲੇ ਗਏ। ਦਇਆ ਸਿੰਘ ਨੇ ਇੱਕ ਗੱਲ ਵੀ ਕਹੀ ਮਹਾਰਾਜ ਨੂੰ ਕਿ ਮਹਾਰਾਜ, ਅੱਜ ਆਸਾ ਦੀ ਵਾਰ ਨਿਤਨੇਮ ਜ਼ਰੂਰੀ ਸੀ, ਬਹੁਤ ਸਾਰੇ ਸਿੰਘ ਆਪ ਜੀ ਦੀ ਰੱਖਿਆ ਦੇ ਲਈ ਖਿਲਾਰੇ ਗਏ, ਸਿੰਘ ਸ਼ਹੀਦ ਹੁੰਦੇ ਗਏ, ਹੋਰ ਸਿੰਘ ਆਉਂਦੇ ਰਹੇ, ਬਹੁਤ ਵੱਡਾ ਸਿੰਘਾਂ ਦਾ ਨੁਕਸਾਨ ਹੋ ਗਿਆ। ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਇਹ ਗੱਲ ਮੈਨੂੰ ਵੀ ਪਤਾ ਹੈ ਕਿ ਸਿੰਘਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਜੇ ਅੱਜ ਆਪਾਂ ਇਹ ਗੱਲ ਨਾ ਕਰਦੇ, ਨਿਤਨੇਮ ਨਾ ਕਰਦੇ, ਆਸਾ ਦੀ ਵਾਰ ਨਾ ਕਰਦੇ, ਸਾਡੇ ਆਉਣ ਵਾਲੇ ਸਿੱਖਾਂ ਨੇ, ਜਨਰੇਸ਼ਨ ਨੇ ਥੋੜ੍ਹੇ ਜਿਹੇ ਕੰਮ ਲਈ ਨਿਤਨੇਮ ਨੂੰ ਵਿਸਾਰ ਦੇਣਾ ਸੀ, ਇਸ ਕਰਕੇ ਜ਼ਰੂਰੀ ਸੀ। ਚਲੋ ਆਸਾ ਦੀ ਵਾਰ ਦੀ ਸਮਾਪਤੀ ਹੋਈ। ਮਹਾਰਾਜ ਦਾ ਜੋ ਪਰਿਵਾਰ ਸੀ ਉਹ ਇੱਥੋਂ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਜਿਹਦੇ ਕਰਕੇ ਇਹਨੂੰ ਪਰਿਵਾਰ ਵਿਛੋੜਾ ਕਹਿੰਦੇ। ਇੱਥੇ ਮਹਾਰਾਜ ਦਾ ਪਰਿਵਾਰ ਸਾਰਾ ਇਕੱਠਾ ਸੀ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਗੁਰੂ ਸਾਹਿਬ ਦੇ ਨਾਲ ਇੱਥੋਂ ਸਰਸਾ ਪਾਰ ਕਰਦੇ ਹੋਏ ਨਿਹੰਗ ਖਾਂ ਦੇ ਕਿਲ੍ਹੇ ਕੋਟਲਾ ਨਿਹੰਗ ਦੇ ਪਾਸ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚੇ, ਜਿਨ੍ਹਾਂ ਦੀ ਕਿ ਦੂਜੀ ਵੱਖਰੀ ਦਾਸਤਾਨ ਹੈ। ਗੁਰੂ ਸਾਹਿਬ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਦੇ ਨਾਲ ਹੋਰ ਸਿੰਘਾਂ ਦੇ ਨਾਲ ਇੱਥੋਂ ਵਿਛੜ ਕੇ ਦਿੱਲੀ ਵੱਲ ਨੂੰ ਚਾਲੇ ਪਾਤੇ।
ਗੁਰੂ ਸਾਹਿਬ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬਜ਼ੁਰਗ ਮਾਤਾ ਗੁਜਰ ਕੌਰ ਦੇ ਨਾਲ ਇਸ ਰਸਤੇ ਤੋਂ ਵਿਖੜ ਕੇ ਸਰਸੇ ਦੇ ਨਾਲ ਹੁੰਦੇ ਹੁੰਦੇ ਹੋਏ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਸਿੱਖ ਸੰਗਤਾਂ ਨੂੰ ਕਿ ਦਾਸ 1979 ਦੇ ਵਿੱਚ, 79 ਦੇ ਵਿੱਚ ਇੱਥੇ ਆਇਆ। ਸੰਤ ਬਾਬਾ ਅਜੀਤ ਸਿੰਘ ਜੀ 1964 ਦੇ ਵਿੱਚ ਆਏ। ਸੰਤ ਕਰਤਾਰ ਸਿੰਘ ਨੇ 1949 ਦੇ ਵਿੱਚ ਇੱਥੇ ਸੇਵਾ ਸ਼ੁਰੂ ਕੀਤੀ। 80 ਦੇ ਵਿੱਚ ਵੀ ਇੱਥੇ ਦੀ ਜੋ ਦਸ਼ਾ ਸੀ ਉਹ ਐਸੀ ਸੀ ਕਿ ਚਾਰੇ ਪਾਸੇ ਜੰਗਲ ਸਨ, ਸਰਸਾ ਦੇ ਵਿੱਚ ਸ਼ਰੇ ਸਨ। ਸਰਸਾ ਇਸ ਸਥਾਨ ਤੋਂ ਲੈ ਕੇ ਘਨੌਲੀ ਤੱਕ ਖੁੱਲ੍ਹੀ ਫਿਰਦੀ ਸੀ। ਨਾ ਉਦੋਂ ਰੇਲਵੇ ਲਾਈਨ ਸੀ, ਨਾ ਉਦੋਂ ਕੋਈ ਪੁਲ ਸੀ। ਸਰਸਾ ਦਾ ਖੁੱਲ੍ਹਾ ਰੂਪ ਸੀ, ਦਰਿਆ ਵੀ ਖੁੱਲ੍ਹਾ ਰੂਪ ਸੀ, ਮੰਡ ਦੀ ਨਿਆਈ ਸੀ। ਦਿਨ ਵਿੱਚ ਵੀ ਬੰਦੇ ਇੱਥੋਂ ਦੇ ਜੰਪ ਵਾਲੇ ਬੰਦੇ, ਬੜੀ ਲੰਮੀ ਕਹਾਣੀ ਆ, ਖੋ ਜਾਂਦੇ ਸਨ। ਅਤੇ ਉਸ ਟਾਈਮ ਦੇ ਵਿੱਚ ਯਾਦ ਕਰੋ ਕਿ ਮਹਾਰਾਜ ਨੇ ਇੰਨੀ ਠੰਡ ਦੇ ਵਿੱਚ ਨਿਤਨੇਮ ਨਹੀਂ ਵਿਸਾਰਿਆ, ਜੰਗ ਵੀ ਹੁੰਦੀ ਰਹੀ, ਪਰਿਵਾਰ ਵੀ ਵਿਛੜਿਆ, ਸਿੰਘਾਂ ਨੂੰ ਫੱਟ ਵੀ ਲੱਗੇ ਪਏ ਸੀ। ਸਰਸਾ ਦੇ ਵਿੱਚੋਂ ਲੰਘਣਾ, ਸਾਡੇ ਸਰੀਰ 'ਤੇ ਥੋੜ੍ਹਾ ਜਿਹਾ ਵੀ ਫੱਟ ਹੋਵੇ, ਜਦੋਂ ਆਪਾਂ ਸਰਸਾ 'ਚ ਪਾਣੀ ਲੱਗਦਾ, ਠੰਡਾ ਪਾਣੀ, ਜਾਨ ਨਿਕਲਣ ਦੀ ਗੱਲ ਹੁੰਦੀ ਆ। ਪਰ ਉਹ ਕਿਸ ਤਰ੍ਹਾਂ ਦੇ ਸਿੰਘ ਸਨ ਜਿਹੜੇ ਕਿ ਫੱਟ ਹੋਣ ਦੇ ਲੱਗੇ ਦੇ ਬਾਵਜੂਦ ਵੀ ਸਰਸਾ ਦੇ ਵਿੱਚੋਂ ਲੰਘੇ। ਅਤੇ ਫਿਰ ਸਭ ਤੋਂ ਵੱਡੀ ਜੋ ਗੱਲ ਦੇਖਣ ਵਾਲੀ ਹੈ ਕਿ ਛੋਟੇ ਸਾਹਿਬਜ਼ਾਦੇ ਬਾਬਾ ਜੋਰਾ ਸਿੰਘ ਜੀ, ਬਾਬਾ ਫਤਿਹ ਸਿੰਘ, ਬਜ਼ੁਰਗ ਮਾਤਾ, ਇੱਕ ਪਾਸੇ ਛੋਟੇ ਇੱਕ ਪਾਸੇ ਬਜ਼ੁਰਗ, ਕਿਸ ਤਰ੍ਹਾਂ ਸਰਸਾ ਪਾਰ ਉਹਨਾਂ ਨੇ ਕੀਤੀ, ਕੁੰਮੇ ਮਾਸ਼ਕੀ ਤੱਕ ਪਹੁੰਚੇ। ਜੇ ਅੱਜ ਉਸ ਗੱਲ ਨੂੰ ਯਾਦ ਕਰੀਏ ਤਾਂ ਲੂੰ ਕੰਡੇ ਸ਼ੁਰੂ ਹੋ ਜਾਂਦੇ ਆ, ਸਰੀਰ ਨੂੰ ਝਣਾਹਟ ਸ਼ੁਰੂ ਹੋ ਜਾਂਦੀ ਆ ਵੀ ਉਹ ਭਿਆਨਕ ਸਮੇਂ 'ਚ ਕੁੰਮੇ ਮਾਸ਼ਕੀ ਤੱਕ ਪਹੁੰਚੇ ਕਿਸ ਤਰ੍ਹਾਂ ਉਹ, ਕਿਉਂਕਿ ਅਜੇ ਵੀ ਸਰਸਾ ਦਾ ਰੂਪ ਆ ਜਿਹੜਾ ਬੜਾ ਭਿਆਨਕ ਆ। ਉਸ ਟਾਈਮ ਦੇ ਵਿੱਚ ਤਾਂ ਬਹੁਤ ਹੀ ਭਿਆਨਕ ਸੀ, ਪਰ ਗੁਰੂ ਕੇ ਲਾਲਾਂ ਨੇ ਸਾਡੇ ਲਈ, ਮੈਂ ਇੱਥੇ ਗੱਲ ਕਹਿਣਾ ਚਾਹੂੰਗਾ ਸਿੱਖ ਸੰਗਤਾਂ ਨੂੰ ਕਿ ਅੱਜ ਅਸੀਂ ਉਹ ਰਾਤਾਂ ਜੋ ਸਨ ਸਾਰੀਆਂ 5-6 ਰਾਤਾਂ ਬਣਦੀਆਂ, ਪਰਿਵਾਰ ਵਿਛੋੜੇ ਦੀ ਰਾਤ, ਕੁੰਮੇ ਰਾਸ਼ਕੀ ਮਾਸ਼ਕੀ ਦੀ ਰਾਤ ਅਤੇ ਚਮਕੌਰ ਸਾਹਿਬ ਦੀ ਰਾਤ 3, ਚੌਥੀ ਸਹੇੜੀ ਦੀ ਰਾਤ, ਪੰਜਵੀਂ ਕੋਤਵਾਲੀ ਦੀ ਰਾਤ ਅਤੇ ਛੇਵੀਂ ਫਤਿਹਗੜ੍ਹ ਸਾਹਿਬ ਦੀ ਰਾਤ। ਸਿਰਫ 6 ਰਾਤਾਂ ਬਣਦੀਆਂ। 6 ਰਾਤਾਂ ਵੀ ਜੇ ਸਾਡੇ ਗੁਰਸਿੱਖ ਮਹਾਰਾਜ ਦੇ ਸਥਾਨਾਂ 'ਤੇ ਪਹਿਰਾ ਨਹੀਂ ਦੇ ਸਕਦੇ, ਵੱਡੇ ਇਕੱਠ ਨਹੀਂ ਕਰ ਸਕਦੇ, ਇਸ ਕਰਕੇ ਸਾਡੇ ਲਈ ਬੜੀ ਲਾਹਨਤ ਦੀ ਗੱਲ ਹੈ, ਬੜੀ ਮਾੜੀ ਗੱਲ ਹੈ। ਕਿਉਂਕਿ ਉਸ ਟਾਈਮ ਦੇ ਵਿੱਚ ਮੈਂ ਤੁਹਾਨੂੰ ਜੇ ਸਥਿਤੀ ਗਿਣਾਵਾਂ, ਹਿੰਦੁਸਤਾਨ ਦੀ ਸਥਿਤੀ ਹਜ਼ਾਰਾਂ ਸਾਲ ਦੀ ਗੁਲਾਮੀ ਸੀ। ਕੋਈ ਸਿੱਖ ਇੱਥੇ ਦਾ ਉਸ ਟਾਈਮ ਦੇ ਵਿੱਚ ਮੁਗਲਾਂ ਦਾ ਇੰਨਾ ਤਪ ਤੇਜ਼ ਸੀ, ਕੋਈ ਪੈਰ ਜੁੱਤੀ ਨਹੀਂ ਪਾ ਸਕਦਾ, ਸਿਰ 'ਤੇ ਪੱਗ ਨਹੀਂ ਬੰਨ੍ਹ ਸਕਦਾ ਸੀ ਅਤੇ ਨਾ ਹੀ ਕੋਈ ਸ਼ਸਤਰ ਰੱਖ ਸਕਦਾ ਸੀ, ਚੰਗੇ ਕੱਪੜੇ ਨਹੀਂ ਪਾ ਸਕਦਾ, ਕੋਠੇ 'ਤੇ ਚੜ੍ਹ ਕੇ ਆਪਣੇ ਕੋਠੇ ਨੂੰ ਲਿਪ ਨਹੀਂ ਸਕਦਾ ਸੀ, ਮੁਸਲਮਾਨ ਦੀ ਇਜਾਜ਼ਤ ਲੈਣੀ ਪੈਂਦੀ, ਨੇੜੇ ਗੁਆਂਢੀ ਦੀ ਹੁੰਦਾ। ਧੀਆਂ ਭੈਣਾਂ ਵੀ ਸੁਰੱਖਿਆ ਨਹੀਂ ਸਨ। ਬਜੂੜ ਦੇ ਕਿਲ੍ਹੇ ਦੀ ਸਾਡੇ ਸਾਹਮਣੇ ਉਦਾਹਰਨ ਆ, ਲੰਮਾ ਸਮਾਂ ਲੱਗੇਗਾ ਦੱਸਣ ਲਈ। ਕਹਿਣ ਤੋਂ ਭਾਵ ਕਿ ਇੱਥੋਂ ਦੇ ਵਸਨੀਕ ਹਰ ਤਰ੍ਹਾਂ ਦੇ ਨਾਲ ਹੀ ਲਤਾੜੇ ਗਏ ਸੀ। ਜੇ ਮਹਾਰਾਜ ਦੇ ਸਾਹਿਬਜ਼ਾਦੇ ਮਹਾਰਾਜ ਕੁਰਬਾਨੀਆਂ ਨਾ ਕਰਦੇ ਅੱਜ ਅਸੀਂ ਸ਼ਾਇਦ ਡੰਗਰ ਚਾਰਦੇ ਹੀ ਰਹਿ ਜਾਂਦੇ, ਘਸਿਆਰੇ ਬਣ ਕੇ ਰਹਿ ਜਾਂਦੇ। ਸਾਡਾ ਉਹੀ ਹਾਲ ਹੋਣਾ ਸੀ ਜੋ ਕਿ ਮਹਾਰਾਜ ਦੇ ਸਮੇਂ ਦੇ ਵਿੱਚ ਸੀ। ਸੋ ਮਹਾਰਾਜ ਨੇ ਕੁਰਬਾਨੀਆਂ ਕਰਕੇ ਸਾਨੂੰ ਅੱਜ ਇੱਥੇ ਪਹੁੰਚਾ ਦਿੱਤਾ ਕਿ ਅੱਜ ਗੁਰਸਿੱਖ ਭਾਵੇਂ ਪਤਾਲ ਦੇ ਵਿੱਚ ਬੈਠਾ, ਭਾਵੇਂ ਆਕਾਸ਼ ਦੇ ਵਿੱਚ ਬੈਠਾ, ਉਹ ਚੰਗੀ ਰੋਟੀ ਖਾ ਰਿਹਾ, ਚੰਗਾ ਉਹਦਾ ਪਹਿਰਾਵਾ, ਚੰਗੀ ਉਹਦੀ ਰਹਿਣ ਸਹਿਣ ਆ। ਇਹ ਕਿਹਦੀ ਦੇਣ ਆ? ਮਹਾਰਾਜ ਦੀ ਦੇਣ ਆ, ਸਾਹਿਬਜ਼ਾਦਿਆਂ ਦੀ ਦੇਣ ਆ, ਉਹਨਾਂ ਸਿੰਘਾਂ ਦੀ ਦੇਣ ਆ। ਇਸ ਕਰਕੇ ਉਹਨਾਂ ਸਿੰਘਾਂ ਦੀਆਂ 6 ਰਾਤਾਂ ਜੋ ਬਣਦੀਆਂ, ਅਸੀਂ ਉਹਨੂੰ ਵੀ ਗੁਜ਼ਾਰ ਨਹੀਂ ਸਕਦੇ। ਸੋ ਇਸ ਸਥਾਨ 'ਤੇ ਪਹਿਲਾਂ ਭਾਵੇਂ ਨਗਰ ਕੀਰਤਨ ਭਾਈ ਸੁਖਵਿੰਦਰ ਸਿੰਘ ਹੋਰ ਇਲਾਕੇ ਵਾਲੇ ਕੱਢਦੇ ਰਹੇ, ਪਰ ਐਤਕੀ ਵੱਡੇ ਪੱਧਰ 'ਤੇ ਇੱਕ ਉਪਰਾਲਾ ਕੀਤਾ ਗਿਆ। ਸਾਰਿਆਂ ਨੇ ਰਲ ਕੇ, ਸ਼੍ਰੋਮਣੀ ਕਮੇਟੀ ਨੇ ਰਲ ਕੇ, ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਥੱਲੇ ਅਤੇ ਇਲਾਕਾ ਨਿਵਾਸੀਆਂ ਨੇ ਅਤੇ ਇੱਕ ਉਪਰਾਲਾ ਕੀਤਾ ਕਿ ਇੱਥੇ ਜੋ ਮਹਾਰਾਜ ਆਏ, ਅੰਮ੍ਰਿਤ ਵੇਲੇ ਆਏ, ਭਾਵੇਂ ਅੱਧੀ ਰਾਤ ਨੂੰ ਉੱਥੇ ਕਿਲ੍ਹਾ ਛੱਡਿਆ, ਲੜਾਈ ਹੁੰਦੀ ਵਾਟ ਮਕਾਉਂਦੇ ਹੋਏ ਅੰਮ੍ਰਿਤ ਵੇਲੇ ਪਹੁੰਚੇ। ਆਪਾਂ ਸ਼ਾਮ ਨੂੰ 21 ਦੀ ਰਾਤ ਨੂੰ ਕੀਰਤਨ ਸ਼ੁਰੂ ਕਰੀਏ ਰਹਿਰਾਸ ਸਾਹਿਬ ਤੋਂ ਬਾਅਦ, ਤਾਂ ਕਿ ਜਦੋਂ ਮਹਾਰਾਜ ਆਵੇ, ਮਹਾਰਾਜ ਹਾਜ਼ਰ ਨਾਜ਼ਰ ਕਿਤੇ ਗਏ ਨਹੀਂ ਹੈਗੇ, ਜਦੋਂ ਮਹਾਰਾਜ ਆਵੇ ਆਸਾ ਦੀ ਵਾਰ ਕਰਨ ਇੱਥੇ, ਤਾਂ ਉਹਨਾਂ ਨੂੰ ਦੀਵਾਨ ਭਰਿਆ ਦਿਖੇ, ਸਾਰੀ ਸੰਗਤਾਂ ਜੈਕਾਰਿਆਂ ਨਾਲ ਉਹਨਾਂ ਦਾ ਸਵਾਗਤ ਕਰਨ ਅਤੇ ਆਸਾ ਦੀ ਵਾਰ ਚੱਲਦੀ ਹੋਵੇ ਅਤੇ ਮਹਾਰਾਜ ਕਿੱਡੇ ਪ੍ਰਸੰਨ ਹੋਣਗੇ ਕਿ ਅੱਜ ਮੇਰੇ ਜੋ ਗੁਰਸਿੱਖ ਆ ਉਹ ਮੇਰੀ ਯਾਦਾਂ ਨੂੰ ਕਾਇਮ ਰੱਖੀ ਬੈਠੇ ਆ। ਅਤੇ ਉਹ ਤੋਂ ਬਾਅਦ ਮੈਂ ਇੱਕ ਤੁਹਾਨੂੰ ਇੱਥੇ ਗੱਲ ਜਤਾਉਣੀ ਚਾਹੁੰਦਾ ਕਿ ਮਹਾਰਾਜ ਹਾਜ਼ਰ ਨਾਜ਼ਰ ਆ। ਜਦੋਂ ਇਹ ਪਹਾੜੀ ਸੀ, ਪਹਾੜੀ ਦੇ ਉੱਤੇ ਇੱਕ ਕਬਰ ਹੁੰਦੀ ਸੀ ਜਿਹਨੂੰ ਕਿ ਮੁਸਲਮਾਨ ਆ ਕੇ ਮੰਨਦੇ ਸੀ, ਪੀਰ ਕਤਾਲ ਕਹਿੰਦੇ ਹੁੰਦੇ ਸੀ। ਅਤੇ ਨਹਿਰ ਦਾ ਉਦੋਂ ਕੰਮ ਚੱਲਦਾ ਸੀ, ਪੁਲ ਦਾ, ਸਰਸੇ ਦਾ, ਸਾਰੇ ਧਰਮਾਂ ਦੇ ਉੱਥੇ ਲੋਕ ਸੀ। ਇੱਥੋਂ ਉਹਨਾਂ ਨੇ ਸਰਵਾ ਕਰਿਆ, ਨਹਿਰ ਲੰਘਾਉਣੀ ਸੀ। ਕਿਸੇ ਨੇ ਕਹਿ ਦਿੱਤਾ ਕਿ ਇੱਥੇ ਇਸ ਕਰਕੇ ਨਹੀਂ ਸਰਵਾ ਹੁੰਦਾ, ਨਹਿਰ ਨਿਕਲਦੀ, ਕਿ ਇੱਥੇ ਗੁਰੂ ਸਾਹਿਬ ਦਾ ਸਥਾਨ ਹੈ, ਕਿਉਂਕਿ ਪਹਿਲਾਂ ਮੁਸਲਮਾਨ ਹੀ ਮੰਨਦੇ ਤੇ ਉਹੀ ਆ ਕੇ ਇੱਥੇ ਸਾਲ ਬਾਅਦ ਕੁਆਲੀਆਂ ਕਰਦੇ ਤੇ। ਉਹ ਤੋਂ ਬਾਅਦ ਕਿਸੇ ਨੇ ਬੋਲੀ ਮਾਰੀ, ਕਹਿੰਦੇ ਜੇ ਖਸਮ ਹੋਵੇ ਬਣਾਵੇ ਨਾ। ਫਿਰ ਮਹਾਰਾਜ ਨੇ ਉਸੇ ਰਾਤ ਸੰਤ ਕਰਤਾਰ ਸਿੰਘ ਨੂੰ ਹੁਕਮ ਕੀਤਾ ਕਿ ਯਾਦਗਾਰ ਮਿਲ ਜਾਣੀ, ਉਹਨੂੰ ਸਾਂਭੋ। ਇਸ ਕਰਕੇ ਮਹਾਰਾਜ ਨੂੰ ਆਪਣੇ ਸਥਾਨਾਂ ਦਾ ਵੀ ਪਤਾ, ਆਪਣੇ ਉਹਨਾਂ ਨੂੰ ਆਬਾਦ ਕਰਨ ਦਾ ਵੀ ਪਤਾ, ਕਿਸ ਤਰ੍ਹਾਂ ਆਬਾਦ ਕਿਤੋਂ ਕਰਾਉਣੇ ਆ। ਇਸ ਕਰਕੇ ਫਿਰ ਉਦੋਂ ਸੇਵਾ ਸ਼ੁਰੂ ਹੋਈ, ਉਦੋਂ ਬਾਅਦ ਸਥਾਨ ਚੱਲਦਾ ਰਿਹਾ, ਚੱਲਦਾ ਰਿਹਾ। ਹੁਣ ਇਹ ਫੈਸਲਾ ਹੋਇਆ ਕਿ ਆਪਾਂ ਆਸਾ ਦੀ ਵਾਰ ਦਾ ਕੀਰਤਨ ਤੋਂ ਸਮਾਪਤੀ ਤੋਂ ਬਾਅਦ ਇੱਥੋਂ ਨਗਰ ਕੀਰਤਨ ਸ਼ੁਰੂ ਕਰੀਏ, ਸ਼ੁਰੂ ਕਰਕੇ ਘੁੰਮੇ ਮਾਸ਼ਕੀ ਤੱਕ ਜਾਈਏ, ਉਹਨਾਂ ਪੈਂਡਿਆਂ ਨੂੰ ਯਾਦ ਕਰੀਏ ਜਿਨ੍ਹਾਂ 'ਤੇ ਭਾਵੇਂ ਹੁਣ ਰਸਤੇ ਬੜੇ ਵਧੀਆ ਬਣ ਗਏ, ਪਰ ਫਿਰ ਵੀ ਉਹ ਰਸਤਿਆਂ ਨੂੰ ਯਾਦ ਕਰੀਏ, ਉਹਨਾਂ ਪਲਾਂ ਨੂੰ ਯਾਦ ਕਰੀਏ ਕਿ ਸਾਹਿਬਜ਼ਾਦੇ ਇੰਨੀ ਠੰਡ ਦੇ ਵਿੱਚ ਕਿਸ ਤਰ੍ਹਾਂ ਤੁਰੇ। ਸਾਨੂੰ ਤਾਂ ਹੁਣ ਨਗਰ ਕੀਰਤਨ ਦੇ ਵਿੱਚ ਸਾਰੀ ਰਾਤ ਲੰਗਰ ਵੀ ਚੱਲਣੇ ਆ, ਚਾਹ ਵੀ ਮਿਲਣੀ ਆ, ਰੋਟੀ ਵਾਲਿਆਂ ਨੂੰ ਰੋਟੀ ਵੀ ਮਿਲਣੀ ਆ, ਰਸਤੇ ਵਿੱਚ ਵੀ ਪਿੰਡਾਂ ਵਾਲਿਆਂ ਨੇ ਚਾਹ ਪਾਣੀ ਦਾ ਪ੍ਰੋਗਰਾਮ ਕੀਤਾ ਹੁੰਦਾ ਸਾਦਾ। ਪਰ ਉਸ ਟਾਈਮ ਦੇ ਵਿੱਚ ਕੌਣ ਸੀ? ਪੱਤਾ ਪੱਤਾ ਵੈਰੀ ਸੀ ਸਾਹਿਬਜ਼ਾਦਿਆਂ ਦਾ, ਗੁਰੂ ਸਾਹਿਬ ਦਾ। ਇਸ ਕਰਕੇ ਇੱਥੇ ਇੱਕ ਇਤਿਹਾਸ ਰਚਿਆ ਗਿਆ ਜਿਹਦੇ ਵਿੱਚ ਕਿ ਇੱਕ ਤਾਂ ਮਹਾਰਾਜ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਨਿਤਨੇਮ ਕੀਤਾ, ਦੂਜਾ ਮਹਾਰਾਜ ਦਾ ਪਰਿਵਾਰ ਵਿਛੜਿਆ ਤਿੰਨ ਹਿੱਸਿਆਂ 'ਚ ਹੋਇਆ, ਤੀਜਾ ਸਭ ਤੋਂ ਜੋ ਬੜੀ ਅਨੋਖੀ ਗੱਲ ਆ ਕਿ ਉਹ ਸਿੰਘ ਇੱਥੇ ਸ਼ਹੀਦ ਹੋਏ ਜਿਹੜੇ ਕਿ ਉਸ ਟਾਈਮ ਦੇ ਵਿੱਚ ਕਰੀਮ ਬਚੀ ਸੀ, ਉਹ ਸਿੰਘ ਬਚੇ ਹੋਏ ਸਨ ਅਨੰਦਪੁਰ ਸਾਹਿਬ, ਜਿਨ੍ਹਾਂ ਨੇ ਕਿਲ੍ਹਾ ਛੱਡਿਆ, ਮਹਾਰਾਜ ਦਾ ਸਾਥ ਦਿੱਤਾ, ਜਿਨ੍ਹਾਂ ਦੀ ਕਿ ਭੁੱਖ ਥਿਆ ਮਿਟੀ ਹੋਈ ਸੀ, ਉਹ ਸਿਰਫ ਮਹਾਰਾਜ ਦਾ ਦਰਸ਼ਨ ਕਰਕੇ ਤ੍ਰਿਪਤ ਹੋ ਜਾਂਦੇ ਸਨ ਕਿ ਮਹਾਰਾਜ ਸਾਨੂੰ ਦਰਸ਼ਨ ਹੋ ਗਏ, ਉਹਨਾਂ ਨੂੰ ਤ੍ਰਿਪਤ ਆ ਜਾਂਦੀ ਸੀ। ਉਹ ਸਿੰਘ ਇੱਥੇ ਸ਼ਹੀਦ ਹੋਏ, ਕਿਉਂਕਿ ਇਤਿਹਾਸ ਦੱਸਦਾ ਇੱਥੋਂ ਬਚ ਕੇ ਫਿਰ 40 ਸਿੰਘ ਗਏ, ਬਾਕੀ 40 ਸਿੰਘ ਚਮਕੌਰ ਸਾਹਿਬ ਸ਼ਹੀਦ ਹੋਏ। ਇਸ ਕਰਕੇ ਇਹ ਸਥਾਨ ਨਿਰਮੋਹਗੜ੍ਹ ਤੋਂ ਲੈ ਕੇ ਇੱਥੇ ਤੱਕ ਅਤੇ ਚਮਕੌਰ ਸਾਹਿਬ ਉਹ ਸਿੰਘ ਸ਼ਹੀਦ ਹੋਏ ਜਿਨ੍ਹਾਂ ਦੇ ਕਿ ਅਸੀਂ ਕੋਈ ਅੱਖਰਾਂ ਦੇ ਨਾਲ, ਆਪਣੀ ਜ਼ਬਾਨ ਦੇ ਨਾਲ ਉਹਨਾਂ ਦੀ ਕੋਈ ਤਾਰੀਫ ਹੀ ਨਹੀਂ ਕਰ ਸਕਦੇ। ਇਸ ਕਰਕੇ ਉਹ ਸਿੰਘਾਂ ਨੂੰ ਸ਼ਰਧਾਂਜਲੀ ਦੇਣ ਦਾ ਸਾਡਾ ਸਾਰਿਆਂ ਦਾ ਫਰਜ਼ ਆ ਕਿ ਆ ਇੱਕ ਰਾਤ ਆ, ਇੱਥੇ ਸਾਰੀ ਰਾਤ ਮੈਂ ਸਿੱਖ ਸੰਗਤਾਂ ਨੂੰ ਜਿੱਥੇ ਤੱਕ ਵੀ ਆਵਾਜ਼ ਜਾਣੀ, ਜਿਹਨੇ ਵੀ ਸੁਣਨਾ, ਬੇਨਤੀ ਕਰਾਂਗਾ ਬਹੀਰਾਂ ਘੱਤ ਕੇ ਆਓ ਤਾਂ ਕਿ ਮਹਾਰਾਜ ਪ੍ਰਸੰਨ ਹੋਵੇ, ਸਾਹਿਬਜ਼ਾਦੇ ਪ੍ਰਸੰਨ ਹੋਣ ਤੇ ਗੁਰੂ ਕੇ ਜੋ ਸਿੰਘ ਸਨ ਜਿਹਨਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਹ ਪ੍ਰਸੰਨ ਹੋਣ ਕਿ ਸਾਡੇ ਜੋ ਵਾਰਸ ਹਨ ਉਹ ਅਜੇ ਜਿਉਂਦੇ ਹਨ, ਉਹ ਸਾਨੂੰ ਯਾਦ ਕਰਦੇ ਹਨ। ਸੋ ਇਹ ਮੇਰੀ ਸਿੱਖ ਸੰਗਤਾਂ ਨੂੰ ਅਪੀਲ ਹੈ ਕਿ 21 ਦੀ ਰਾਤ ਨੂੰ ਕੀਰਤਨ ਸ਼ੁਰੂ ਹੋ ਜਾਣਾ, ਜਿਹਦਾ ਕਿ ਵਿਸਥਾਰ ਦੇ ਨਾਲ ਭਾਈ ਸੁਖਵਿੰਦਰ ਸਿੰਘ ਮੇਰੇ ਤੋਂ ਬਾਅਦ ਦੱਸਣਗੇ ਕਿਹੜੇ ਕਿਹੜੇ ਜਥੇ ਆ ਰਹੇ ਹਨ, ਕਿਹਨਾਂ ਨੇ ਕੀ ਕੀ ਕਰਨਾ। ਸੋ ਮੈਂ ਸਿੱਖ ਸੰਗਤ ਨੂੰ ਇੰਨੀ ਜ਼ਰੂਰ ਬੇਨਤੀ ਕਰਾਂਗਾ ਕਿ ਸਾਡੇ ਲਈ ਮਹਾਰਾਜ ਨੇ ਬੜਾ ਕੁਛ ਦਿੱਤਾ, ਸਾਨੂੰ ਰਹਿਣ ਸਹਿਣ, ਸਾਨੂੰ ਇੱਜ਼ਤ ਮਾਣ, ਸਾਨੂੰ ਸਭ ਕੁਝ ਦਿੱਤਾ। ਸਿੱਖ ਗੁਰੂ ਕਾ ਖਾਲਸਾ ਸਾਰੇ ਦੁਨੀਆ ਦੇ ਵਿੱਚ ਫੈਲਿਆ, ਕਿਹਦੀ ਬਦੌਲਤ ਫੈਲਿਆ? ਮਹਾਰਾਜ ਦਸਵੇਂ ਪਾਤਸ਼ਾਹ ਦੀ ਫੈਲਿਆ। ਗੁਰੂ ਨਾਨਕ ਪਾਤਸ਼ਾਹ ਨੇ ਬੂਟਾ ਲਾਇਆ, ਦਸਵੇਂ ਪਾਤਸ਼ਾਹ ਨੇ ਪ੍ਰਫੁੱਲਤ ਕੀਤਾ, ਦਸੇ ਗੁਰੂ ਸਾਹਿਬ ਨੇ। ਇਸ ਕਰਕੇ 21 ਦੀ ਰਾਤ ਨੂੰ ਸਾਰੀ ਆਪਾਂ ਇੱਥੇ ਹਾਜ਼ਰੀ ਭਰੀਏ। ਬਾਕੀ ਵੀ ਜਿੱਥੇ ਇੱਥੇ ਮਹਾਰਾਜ ਗਏ, ਸਾਰੇ ਸਿੱਖ ਨੂੰ ਬੇਨਤੀ ਕਿ ਹਾਜ਼ਰੀ ਭਰੀਏ। ਇਹਨਾਂ ਦਿਨਾਂ 'ਚ ਆਪਾਂ ਕੋਈ ਖੁਸ਼ੀ ਦਾ ਕਾਰਜ ਨਾ ਕਰੀਏ, ਚੰਗੇ ਪਕਵਾਨ ਨਾ ਖਾਈਏ, ਚੰਗੇ ਖੁਸ਼ੀ ਦੇ ਸਮਾਗਮ ਵਿੱਚ ਨਾ ਜਾਈਏ, ਸਿਰਫ ਮਹਾਰਾਜ ਦੇ ਜੋ ਪੰਦਰਵਾੜਾ ਸ਼ਹੀਦੀ ਆ ਉਹਨਾਂ ਨੂੰ ਯਾਦ ਕਰੀਏ। ਕੱਲ੍ਹ ਤੋਂ ਇੱਥੇ ਸ਼ੁਰੂ ਹੋ ਗਿਆ ਸ਼ਹੀਦੀ ਪੰਦਰਵਾੜਾ, ਜੋ ਕਿ ਫਤਿਹਗੜ੍ਹ ਸਾਹਿਬ ਤੱਕ ਚੱਲਣਾ। ਸਾਰਿਆਂ ਨੂੰ ਬੇਨਤੀ ਹੈ ਕਿ ਹਾਜ਼ਰੀਆਂ ਸਭ ਜਗ੍ਹਾ ਭਰਨ। ਲੰਗਰਾਂ ਵਾਲਿਆਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਬਹੁਤ ਧੰਨਵਾਦ। ਬਾਕੀ ਮੈਂ ਆਪ ਜੀ G STAR ਦਾ ਬਹੁਤ ਰਿਣੀ ਹਾਂ ਕਿ ਆਪ ਹਰ ਪਲ ਦੇ ਵਿੱਚ, ਭਾਵੇਂ ਹੜ੍ਹਾਂ ਦਾ ਗੱਲ ਹੋਵੇ, ਭਾਵੇਂ ਕਰੋਨੇ ਦੀ ਗੱਲ ਹੋਵੇ, ਭਾਵੇਂ ਕਿਸੇ ਹੋਰ ਮੁਸੀਬਤਾਂ ਦੀ ਗੱਲ ਹੋਵੇ, ਜੋ ਆਪ ਇਲਾਕੇ ਦਾ ਸਿੱਖ ਸੰਗਤਾਂ ਦਾ ਸਾਥ ਦਿੰਦੇ ਹੋ, ਇਤਿਹਾਸ ਨੂੰ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਦੇ ਹੋ। ਅਸੀਂ ਸਾਰੀ ਸਿੱਖ ਸੰਗਤ ਆਪ ਦੀ ਰਿਣੀ ਹੈ। ਆਸ ਰੱਖਦੇ ਹਾਂ ਕਿ ਇਸੇ ਤਰ੍ਹਾਂ ਆਪ ਸਹਿਯੋਗ ਦਿੰਦੇ ਰਹੋਗੇ ਅਤੇ ਮਹਾਰਾਜ ਆਪ ਦੇ ਚੈਨਲ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਦੇ ਰਹਿਣ, ਕਿਉਂਕਿ ਜੋ ਗੁਰੂ ਕੀ ਸੇਵਾ ਕਰਦਾ ਮਹਾਰਾਜ ਉਹਨੂੰ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਗੁਰੂ ਕੀ ਗੱਲ ਕਰਦਾ ਉਹਦਾ ਫਿਰ ਚੈਨਲ ਵੀ ਮਹਾਰਾਜ ਸਾਰਿਆਂ ਦੇ ਜ਼ਬਾਨ 'ਤੇ ਆ ਜਾਂਦਾ। ਸੋ ਬਾਕੀ ਭਾਈ ਸੁਖਵਿੰਦਰ ਸਿੰਘ ਜੀ ਜਥਿਆਂ ਬਾਰੇ ਜੋ ਅਗਲਾ ਪ੍ਰੋਗਰਾਮ ਉਹਦੇ ਬਾਰੇ ਭਾਈ ਸੁਖਵਿੰਦਰ ਸਿੰਘ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਕੀ ਕਿਹੜੇ ਕਿਹੜੇ ਉਰੇ ਕਦੋਂ ਜਿਹੜਾ ਸਮਾਗਮ ਕਦੋਂ ਸਟਾਰਟ ਹੋਏਗਾ ਤੇ ਕਿਹੜੇ ਕਿਹੜੇ ਜਿਹੜੇ ਪੰਥ ਦੇ ਪ੍ਰਸਿੱਧ ਰਾਗੀ ਆਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ, ਸਰਬੰਸਦਾਨੀ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਉਹ ਮਹਾਨ ਅਸਥਾਨ ਹੈ ਕਿ ਜਦੋਂ ਸਤਿਗੁਰੂ 6-7 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਦੇ ਆ ਤੇ ਉਹ ਤੋਂ ਬਾਅਦ ਇੱਥੋਂ ਤੱਕ ਪਰਿਵਾਰ ਜਿਹੜਾ ਉਹਨਾਂ ਦਾ ਸਾਥ ਹੈ, ਬੱਚੇ ਵੀ ਸਾਥ ਨੇ, ਮਾਤਾਵਾਂ ਵੀ ਸਾਥ ਨੇ, ਮਾਤਾ ਗੁਜਰ ਕੌਰ ਜੀ ਵੀ ਸਾਥ ਨੇ। ਤੇ ਇੱਥੇ ਸਤਿਗੁਰੂ ਜੀ ਜਦੋਂ ਪਹੁੰਚਦੇ ਨੇ, ਉਹ ਇੱਥੇ ਆ ਕੇ ਨਿਤਨੇਮ ਸੰਭਾਲਦੇ ਆ। ਇੱਕ ਪਾਸੇ ਭਗਤੀ, ਇੱਕ ਪਾਸੇ ਸ਼ਕਤੀ ਦਾ ਜਿਹੜਾ ਮੁਜੱਸਮਾ ਯੁੱਧ ਵੀ ਹੋ ਰਿਹਾ। ਭਾਈ ਉਦੇ ਸਿੰਘ, ਭਾਈ ਆਲਮ ਸਿੰਘ ਤੇ ਭਾਈ ਜੀਵਨ ਸਿੰਘ, ਬਾਬਾ ਅਜੀਤ ਸਿੰਘ ਵਰਗੇ ਮਹਾਨ ਯੋਧੇ ਜੰਗ ਵੀ ਲੜ ਰਹੇ ਆ। ਇੱਕ ਪਾਸੇ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ, ਨਿਤਨੇਮ ਦੀ ਸੰਭਾਲ ਹੋ ਰਹੀ ਆ। ਤੋ ਇਹ ਪਹਿਲੀ ਵਾਰ ਉਪਰਾਲਾ ਹੋ ਰਿਹਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ, ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ, ਸੰਤ ਬਾਬਾ ਅਵਤਾਰ ਸਿੰਘ ਜੀ ਅਤੇ ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਪਹਿਲੀ ਵਾਰ ਉਪਰਾਲਾ ਹੋ ਰਿਹਾ ਹੈ ਕਿ ਆਪਾਂ 6 ਦੀ ਸ਼ਾਮ ਤੋਂ ਲੈ ਕੇ 7 ਦੇ ਅੰਮ੍ਰਿਤ ਵੇਲੇ ਤੱਕ ਲਗਾਤਾਰ ਜਿਹੜਾ ਉਹ ਦੀਵਾਨ ਸਜਾ ਰਹੇ ਆ। 6 ਵਜੇ ਰਹਿਰਾਸ ਦੀ ਪਾਵਨ ਬਾਣੀ ਦੀ ਆਰੰਭਤਾ ਹੋ ਜਾਣੀ ਹੈ। 6:30 ਤੋਂ ਜਿਹੜੇ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਹੈ ਤੇ ਹੋਰ ਢਾਡੀ ਸਿੰਘ ਹੈ, ਉਹਨਾਂ ਦੀ ਜਿਹੜੀ ਆ ਉਹ ਕੀਰਤਨ ਅਤੇ ਢਾਡੀ ਵਾਰਾਂ ਦੀ ਆਰੰਭਤਾ ਹੋਣੀ ਆ। ਇਸ ਮਹਾਨ ਸਮਾਗਮ ਵਿੱਚ ਜਿਹੜੇ ਨੇ ਦਰਬਾਰ ਸਾਹਿਬ ਤੋਂ ਭਾਈ ਸਤਿੰਦਰਵੀਰ ਸਿੰਘ ਜੀ, ਭਾਈ ਸਤਨਾਮ ਸਿੰਘ ਜੀ ਕੁਹਾੜਕਾ, ਭਾਈ ਪ੍ਰਦੀਪ ਸਿੰਘ ਜੀ, ਭਾਈ ਭੁਪਿੰਦਰ ਸਿੰਘ ਜੀ, ਇਹ ਹਜ਼ੂਰੀ ਰਾਗੀ, 4 ਹਜ਼ੂਰੀ ਰਾਗੀ ਪਹੁੰਚ ਰਹੇ ਨੇ। ਤੇ ਸਾਡੇ ਲੋਕਲ ਜਥੇ ਵੀ ਨੇ, ਭਾਈ ਸੁਖਵਿੰਦਰ ਸਿੰਘ ਜੀ ਟਿੱਬੀ ਸਾਹਿਬ ਤੋਂ ਰਾਗੀ ਸਿੰਘ, ਉਹਨਾਂ ਨੇ ਕੀਰਤਨ ਕਰਨਾ, ਇਸ ਅਸਥਾਨ ਦੇ ਰਾਗੀ ਜਥੇ ਨੇ ਕੀਰਤਨ ਕਰਨਾ। ਤੇ ਨਾਲ ਹੀ ਨਾਲ ਦੋ ਢਾਡੀ ਜਥੇ ਨੇ, ਭਾਈ ਸੁਖਜਿੰਦਰ ਸਿੰਘ ਜੀ ਨੂਰ ਅਤੇ ਕਸ਼ਮੀਰਾ ਸਿੰਘ ਜੀ ਕਾਦਰ, ਉਹ ਦੋ ਢਾਡੀ ਜਥੇ ਪਹੁੰਚ ਰਹੇ ਨੇ। ਤੇ ਮੈਨੂੰ ਢਾਡੀ ਜਥੇ ਨੇ ਇੱਕ ਗੱਲ ਆਖੀ, ਜਦੋਂ ਅਸੀਂ ਉਹਨਾਂ ਨੂੰ ਟਾਈਮ ਦੱਸਿਆ ਅੰਮ੍ਰਿਤ ਵੇਲੇ ਦਾ ਵੀ ਤੁਸੀਂ ਢਾਡੀ ਵਾਰਾਂ ਲਾਉਣੀ ਹੈ, ਉਹ ਕਹਿੰਦੇ ਜੀ ਸਾਡੀ ਵੀ ਜ਼ਿੰਦਗੀ ਦੇ 30-30 ਸਾਲ ਹੋ ਗਏ ਢਾਡੀ ਵਾਰਾਂ ਗਾਉਂਦੇ ਹਾਂ, ਇਹ ਸਾਡੀ ਜ਼ਿੰਦਗੀ 'ਚ ਵੀ ਪਹਿਲੀ ਵਾਰ ਹੋਣਾ ਕਿ ਆਪਾਂ ਅੰਮ੍ਰਿਤ ਵੇਲੇ ਢਾਡੀ ਵਾਰਾਂ ਗਾਉਣੀ। ਤੋ ਇਹ ਇੱਕ ਮਹਾਨ ਜਿਹੜਾ ਸਮਾਗਮ ਹੈ, ਪਹਿਲੀ ਵਾਰ ਹੋ ਰਿਹਾ। ਬੜੀ ਮਨ ਵਿੱਚ ਆਸ ਸੀ ਵੀ ਇਹ ਹੋਵੇਗਾ ਤੇ ਬਾਬਾ ਜੀ ਦਾ ਪੂਰਾ ਸਾਥ ਮਿਲਿਆ, ਇਲਾਕੇ ਦਾ ਸਾਥ ਮਿਲਿਆ। ਇਸ ਲਈ ਇਹ ਸਮਾਗਮ ਜਿਹੜਾ ਹੈ ਆਪਾਂ ਇਕੱਲਾ ਇਲਾਕੇ ਦਾ ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਜੀ ਆਇਆਂ ਵੀ ਆਖਣਾ ਤੇ ਗੁਰੂ ਗੋਬਿੰਦ ਸਿੰਘ ਨੇ ਜੋ ਇੱਥੇ ਕੀਤਾ, ਅੰਮ੍ਰਿਤ ਵੇਲੇ ਨੂੰ ਸੰਭਾਲਿਆ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਬੈਠ ਕੇ ਜਿਵੇਂ ਆਸਾ ਕੀ ਵਾਰ ਦਾ ਜਿਹੜਾ ਕੀਰਤਨ ਹੋਣਾ ਉਹ ਸਾਡੇ ਲਈ ਇੱਕ ਵਿਲੱਖਣ ਹੋਏਗਾ, ਪਹਿਲੀ ਵਾਰ ਹੋਏਗਾ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ 'ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਤੇ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ, ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚ ਰਹੇ ਨੇ। ਤੋਂ ਸਾਰੀਆਂ ਸੰਗਤਾਂ ਨੂੰ, ਇਲਾਕੇ ਨੂੰ ਹੱਥ ਜੋੜ ਕੇ ਬੇਨਤੀ ਹੈ ਸਮੁੱਚੇ ਪ੍ਰਬੰਧਾਂ ਵੱਲੋਂ ਕਿ ਆਪਾਂ ਸਾਰੇ ਵੱਧ ਤੋਂ ਵੱਧ ਹਾਜ਼ਰੀ ਭਰੀਏ ਔਰ ਇਸ ਸਮਾਗਮ ਵਿੱਚ ਸ਼ਮੂਲੀਅਤ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਤੇ ਉਹਨਾਂ ਦੀ ਕਿਰਪਾ ਦੇ ਆਪਾਂ ਸਾਰੇ ਪਾਤਰ ਬਣੀਏ। ਇੰਨੀਆਂ ਕੁ ਬੇਨਤੀਆਂ। G STAR TV ਰਾਹੀਂ ਇਹ ਸਾਰਾ ਸਮਾਗਮ ਜਿਹੜਾ ਲਾਈਵ ਵੀ ਹੋਣਾ, ਅੱਜ ਵੀ ਆਪਾਂ ਧੰਨਵਾਦ ਕਰਦੇ ਹਾਂ ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਇਤਿਹਾਸ ਦੱਸਿਆ ਜੀ, ਸਾਡੇ ਵੀ ਮੇਰੀ ਅੱਖਾਂ 'ਚ ਵੀ ਪਾਣੀ ਆ ਗਿਆ। ਕਿਵੇਂ ਕਿਵੇਂ ਉਹ ਰਾਤ ਨੂੰ ਉਰੇ ਗੁਜ਼ਰ ਰਹਿੰਦੇ ਆ, ਕਿਵੇਂ ਕਿਵੇਂ ਇਸ ਪੈਂਡੇ ਦੇ ਵਿੱਚ ਜਾਂਦੇ ਆ। ਜਿਵੇਂ ਕਿ ਦੱਸਿਆ ਬਾਬਾ ਜੀ ਨੇ ਵੀ ਹੁਣ ਤਾਂ ਚਾਹ ਦੇ ਜਾਂ ਹੋਰ ਖਾਣ ਪੀਣ ਦੇ ਕੋਈ ਰਸਤਾ ਮਿਲ ਜਾਂਦੀਆਂ, ਲੇਕਿਨ ਉਹਨਾਂ ਪੈਂਡਿਆਂ ਦੇ ਵਿੱਚ ਕਿਵੇਂ ਕਿਵੇਂ ਛੋਟੇ ਸਾਹਿਬਜ਼ਾਦੇ ਔਰ ਮਾਤਾ ਜੀ ਗਏ ਹੋਣੇ ਆ। ਅੱਜ ਸਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਆਇਆ। ਅਸੀਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਸੁਖਵਿੰਦਰ ਸਿੰਘ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਜਿਹੜੇ ਰਾਗੀ ਉਰੇ ਪਹੁੰਚ ਰਹੇ ਨੇ, ਇੰਟਰਨੈਸ਼ਨਲ ਤਾਗੀ ਰਾਗੀ, ਜਿਹੜੇ ਤੁਸੀਂ ਵੱਡੇ ਵੱਡੇ ਚੈਨਲਾਂ 'ਤੇ ਉਹਨਾਂ ਨੂੰ ਦੇਖੋਗੇ। 21 ਤਰੀਕ ਨੂੰ ਤੁਸੀਂ ਸਾਡੇ ਪਿੱਛੇ ਸਮਾਗਮ ਦਾ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, 21 ਤਰੀਕ ਨੂੰ ਵੱਡਾ ਸਮਾਗਮ ਉਰੇ ਜਿਹੜਾ ਕੀਤਾ ਜਾਣਾ ਹੈ। ਰਹਿਰਾਸ ਤੋਂ ਬਾਅਦ ਪੂਰੀ ਰਾਤ ਜਿਹੜਾ ਸਮਾਗਮ ਚੱਲਣਾ ਹੈ। ਅਸੀਂ G STAR ਟੀਮ ਵੱਲੋਂ ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ, ਜਿਵੇਂ ਕਿ ਬਾਬਾ ਜੀ ਨੇ ਵੀ ਦੱਸਿਆ, ਸੁਖਵਿੰਦਰ ਸਿੰਘ ਜੀ ਬਾਬਾ ਜੀ ਨੇ ਵੀ ਦੱਸਿਆ ਵੀ ਤੁਸੀਂ ਵੱਧ ਤੋਂ ਵੱਧ ਉਰੇ ਸ਼ਮੂਲੀਅਤ ਕਰੋ। ਜਿਹੜੇ ਨਹੀਂ ਆ ਸਕਦੇ, ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਬੈਠੇ, ਅਸੀਂ G STAR ਟੀਮ ਵੱਲੋਂ ਬਾਬਾ ਜੀ ਅੱਗੇ ਅਪੀਲ ਕਰਾਂਗੇ ਵੀ ਸਾਨੂੰ ਉਹ ਸਮਸਤ ਬਖਸ਼ਣ, ਅਸੀਂ ਲਾਈਵ ਕਰੀਏ ਕਿ ਤੁਹਾਨੂੰ ਦਿਖਾਈਏ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G STAR ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।